ਫਾਜ਼ਿਲ ਦਾ ਇੱਕ ਵਕੀਲ ਨੂੰ ਕਿਡਨੈਪ ਕਰਕੇ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਤੋਂ ਬਾਅਦ ਵਕੀਲ ਭਾਈਚਾਰੇ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ ਉੱਧਰ ਇਸ ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਮਿਲੀ ਜਾਣਕਾਰੀ ਮੁਤਾਬਕ ਇੱਕ ਵਕੀਲ ਦੀ ਇੱਕ ਨਿੱਜੀ ਬੱਸ ਮਾਲਕਾਂ ਨਾਲ ਕਈ ਸੁਣੀ ਹੋ ਗਈ ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਵਿਵਾਦ ਬਣ ਗਿਆ ਉਧਰ ਵਕੀਲ ਪਾਈਚਾਰੇ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ ਉਹਨਾਂ ਕਹਿੰਿਆ ਕਿ ਇਹਨਾਂ ਬੱਸ ਮਾਲਕਾਂ ਵੱਲੋਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਇਸ ਵਕੀਲ ਨਾਲ ਕੋਟਮਾਰ ਕੀਤੀ ਗਈ ਹੈ ਜਿਸਨਾਂ ਤੇ ਬਣਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਇਹ ਵਾਰਦਾਤ ਹੋਈ ਐਸੇ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਕੋਈ ਗਲਬਤ ਹੋਈ ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ ਉਸ ਨੂੰ ਬੱਸ ਤੋਂ ਉੱਥੋਂ ਕਨੈਪ ਕਰਕੇ ਤੇ ਕੁੱਟ ਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਦ ਕੇ ਜੀ ਵਜਾ ਰੋ ਜਿਸ ਕੀ ਪਤਾ ਨਹੀਂ ਅ ਇਸ ਵਾਰ ਅਜੇ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਉਸ ਨੂੰ ਇਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸ ਦੇ ਮੈਂਬਰ ਸੀਗੇ ਐਡਵੋਕੇਟ ਹੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ ਗੱਟਨਾਪ ਕਰਕੇ ਗੱਡੀ ਤੇ ਲਾਦ ਕੇ ਲੈ ਗਏ ਨੇ ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ ਉਸ ਤੋਂ ਬਾਅਦ ਪੁਲਿਸ ਵਾਲਿਆਂ ਆਸ-ਪਾਸ ਨੇ ਟ੍ਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਕਿਡਨਾਪਿੰਗ ਦਾ ਕੋਈ ਸਥਾਨ ਕਿਹੜਾ ਸੀ ਅ ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ ਕਿਹੜੇ ਪਿੰਡ ਦੇ ਰਹਿ ਨਾਲੇ ਨੇ ਜੀ ਇਹ ਕੋਠਾ ਪੱਕੀ ਤੋਂ ਨੇ ਛੇ ਨਾਮ ਕੀ ਨਰ ਅੰਗਰੇਜ਼ ਸਿੰਘ ਜੀ ਫਾਜ਼ਿਲ ਕਾ ਕੋਟ ਆ ਰਹੀ ਸੀ ਹਾਂਜੀ ਹਾਂਜੀ ਇੱਥੇ ਪ੍ਰੈਕਟਿਸ ਕਰਦੇ ਨਹੀਂ ਸੀ ਡਿਸਟ੍ਰਿਕਟ ਕਰਨਾ ਕਰਨ ਤੇ ਕੀ ਕਹਿਣਾ ਚਾਹੋ ਕੀ ਲੱਗਦਾ ਸਾਰਾ ਕਰਨਾ ਪਏਗਾ ਅ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜੇ ਨਿਖੇ ਤੇ ਬੁੱਧੀਜੀਵੀ ਉਤੇ ਇਹਨਾਂ ਨੇ ਸ਼ਰਿਆਮ ਅਟੈਕ ਕੀਤਾ ਹੈ ਇਹ ਬੜੀ ਸਮਾਜ ਲਈ ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮਤਭਾਗੀ ਘਟਨਾ ਹੋਈ ਹੈ ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਨੈਪ ਕਰਕੇ ਦਿਨ ਦਿਹਾੜੇ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰਿਆਮ ਰੋਡ ਤੇ ਕਨੈਪ ਕਰਕੇ ਗੱਡੀ ਤੇ ਲਾਦ ਕੇ ਸ਼ਰਿਆਮ ਨੂੰ ਕੁੱਟਮਾਰ ਕੀਤੀ ਹੈ ਕੋਈ ਪ੍ਰਧਾਨ ਜੀ ਨਾਲ ਗੱਲ ਹੋਈ ਉਹ ਮਹਾਰਾਜ ਜੀ ਜਿਸ ਹੁੰਦੇ ਤੁਹਾਡੀ ਹਾਂਜੀ ਹੋ ਚੁੱਕੀ ਹੈ ਜੀ ਕੀ ਅੱਗੇ ਕੀ ਨਿਰਿਆ ਲਿਆ ਜੀ ਅੱਗੇ ਹੁਣ ਇੱਕ ਵਾਰ ਅਸੀਂ ਇਹਨੂੰ ਦਾਖਲ ਕਰਾਇਆ ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਅਸੀਂ ਮੌਕੇ ਤੇ ਵੀ ਗਏ ਸੀਗੇ ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਖੂਨ ਲੱਗਿਆ ਕਪੜੇ ਪਾਟੇ ਹੋਏ ਨੇ ਉਸ ਅੰਗਰੇਜ਼ ਸਿੰਘ ਦੇ ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ ਚਲੋ ਜੀ ਸਾਬ ਵਜਾ ਨਾਲ ਇਸ ਕੋਈ ਵੀ ਰੀਅਲ ਹੋਵੇ ਲੇਕਿਨ ਐਸੇ ਕਾਨੂੰਨ ਮਾਤਰੀ ਲੈ ਕੇ ਮਾਰਕ ਕਰਨਾ ਉਹਨੂੰ ਕਿਵੇਂ ਦੇਖਦੇ ਤੁਸੀਂ ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਐ ਸਾਡੇ ਲਈ ਸਾਡੇ ਸਮਾਜ ਲਈ ਇਹ ਬਹੁਤ ਮਾੜੀ ਗੱਲ ਐ ਜੀ ਮੰਗ ਕੀ ਕਰ ਰਹੇ ਹਾਂ 50 ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜੋ ਇਹਨਾਂ ਨੇ ਕੀ ਕੀਤੀ ਕੈਪਟੇਨ ਕੀਤਾ ਗੰभीर ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਰੈਸਟ ਦੋਸ਼ੀਆਂ ਨੂੰ ਰੈਸਟ ਕਰਕੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਲਖੇ ਜਿਹੜੀ ਟਰਾਂਸਪੋਰਟ ਕੰਪਨੀ ਦੇ ਬਸ ਸੀ। ਇਹ ਕੁਨਗਪਾਲ ਦੇ ਨਾਮ ਨਾਲ ਚੱਲੇ ਜਾਂਦੇ ਨੇ ਜੀ। ਫਾਜ਼ਲ ਕਾਦੇ ਬੋਰ ਦੇ। ਅ ਫਾਜ਼ਲ ਕਾਦੇ ਨੇ ਜੀ। ਸਾਡੇ ਵਕੀਲਜ਼ ਦੇ ਹਮਲਾ ਹੋਇਆ ਬੜਾ ਹੀ ਮਾੜਾ ਕੰਮ ਹੋਇਆ। ਸਮਾਜ 'ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ। ਜੇ ਇਹਨਾਂ ਦੀ ਕੋਈ ਗਲਤ ਬਤ ਹੋਈ ਆਪਸ 'ਚ ਪਤਾ ਲੱਗੇਗਾ। ਪਰ ਜੋ ਇਹਨਾਂ ਨੇ ਕੀਤਾ ਦਿਨ ਦਿਹਾੜੇ ਇੱਕ ਵਕੀਲ ਨੂੰ ਕਿਡਨਾਪ ਕਰਕੇ ਲੈ ਕੇ ਚੱਕ ਕੇ ਲੈ ਗਏ ਉਹ ਬੜਾ ਮਾੜਾ ਕੰਮ ਹੈ। ਇਸ ਕਰਕੇ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਦੋਸ਼ੀ ਦੇ ਖਿਲਾਫ ਕਾਰ ਵੀ ਹੋਣੀ ਚਾਹੀਦੀ ਐ ਰੈਸ ਚਾਹੀਦੀ ਜੀ ਤੇ ਹੁਣ ਹਾਲਾਤ ਕੀ ਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੇ ਘਟਨਾ ਕਰੰਦਾ ਕਿਵੇਂ ਤੁਸੀਂ ਹਸਪਤਲ ਲੈ ਸਾਡਾ ਗਰੁੱਪ ਬਣਾਇਆ ਹੈ ਡੀਵੀਏ ਦਾ ਉੱਥੋਂ ਪਤਾ ਲੱਗਿਆ ਵੀਡੀਓ ਜਦੋਂ ਪਹਿਲੀ ਆਈ ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ ਫਿਰ ਸਾਰੇ ਵਕੀਲ ਇੱਥੇ ਆਏ ਹਸਪੀਟਲ ਕੋਲ ਸੁੱਤੇ ਸਪੋਰਟ ਤੇ ਗਏ ਨੇ ਕੋਈ ਥਾਣੇ ਬੈਠੇ ਨੇ ਸਾਰਿਆਂ ਨੇ ਪ੍ਰਧਾਨ ਜੀ ਨੇ ਡਿਊਟੀ ਲਾਈ ਅਲੱਗ-ਅਲੱਗ ਥਾਂ ਤੇ ਗਏ ਨੇ ਇਹ ਕਿਹੜੇ ਥਾਣੇ ਤੋਂ ਲੈ ਕੇ ਆਏ ਤੁਸੀਂ ਦੇਖੋ ਹੀ ਖੜੇ ਜੀ ਕੰਮ ਕੱ ਕੰਮ ਕਦ ਤੱਕ ਚੱਲ ਰਿਹਾ ਹੈ ਹਾਂ ਜੀ ਰੋਡ ਪੈਦਲ ਤੇ ਬੰਦ ਵੀ ਕਰ ਸਕਦੇ ਹੋ ਬਿਲਕੁਲ ਬੰਦ ਕਰਾਂਗੇ ਜੀ ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ ਜੇ ਕੋਈ ਸਰ ਵੀ ਨਾ ਕਰੇਗੀ ਫੁੱਲ ਪ੍ਰੋਸੈਸ ਅੰਦਰ ਦਾਲ ਤੇ ਜਾਵਾਂਗੇ ਦੇਖੋ ਜੀ ਜਿਹੜਾ ਇਹ ਘਟਨਾ ਕਰ ਹੋਇਆ ਹੈ ਇਹ ਸਾਡੇ ਇਲਾਕੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜਾ ਮਲਬਗਾ ਹੈ ਕਿਉਂਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਪਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨਾਪ ਕਰ ਲੈਣਾ ਪਰ ਬਾਜਪਟ ਖੋ ਦੀ ਕਰਨੀ ਕਟਮਾਰ ਕਰਨੀ ਪਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਏਟੀਪੀ ਗਰੁੱਪ ਚ ਪਹੁੰਚੀ ਜਦੋਂ ਅਸੀਂ ਦੇਖੀ ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਉਹ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪੁਰਾਣਾ ਲੇਕਿਨ ਉਹਦੀ ਵੀਡੀਓ ਐਰਰ ਹੋਈ ਹੈ ਦੇਖੀ ਅਸੀਂ ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦੇ ਹਾਰੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ ਪੈਨੋ ਨਹੀਂ ਪਤਾ ਇਸ ਚੀਜ਼ ਲੇਕਿਨ ਇਸ ਤਰ੍ਹਾਂ ਸ਼ਰੇ ਆਮ ਦੇ ਹਰ ਇੱਕ ਵਕੀਲ ਨੂੰ ਉਹ ਡਰੈਸ ਹੈ ਪੂਰੀ ਕੋਰਟ ਚ ਆ ਰਿਹਾ ਹੈ ਉਹਦੀ ਇੱਕ ਜ਼ਿੰਮੇਵਾਰੀ ਹੈ ਕੋਰਟ ਜਾ ਕੇ ਉਹਨੇ ਕੰਮ ਕਰਨਾ ਕਿਸ ਵਾਰ ਦੇ ਨਿਪਟਾਰੇ ਕਰਨਾ ਉਹਦੇ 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 ਪਿੱਛੇ ਕਲਾਇੰਟ ਬੈਠੇ ਨੇ ਇਸ ਗੱਲਾਂ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਇਹਨੂੰ ਗੁਰਨਾਮ ਚੱਕ ਕੇ ਗੱਡੀ ਚ ਪਾਇਆ ਔਰ ਉਸ ਵਾਰ ਕੁੱਟਮਾਰ ਕੀਤੀ ਹੈ ਉਹ ਸਵੀਰ ਸੱਟਾਂ ਦੇ ਨਾਲ ਜਿਹੜਾ ਹੈ ਦਾਖਲ ਪਿਆ ਜੀ ਤੇ ਇਹ ਜਿਹੜੀ ਗੱਲ ਹੈ ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਇਲਾਕੇ ਸਾਡੇ ਸਮਾਜ ਦੇ ਵਾਸਤੇ ਇਹ ਗੱਲਾਂ ਜਿਹੜੀਆਂ ਨੇ ਕਾਨੂੰਨ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਲੋਕਾਂ ਨੂੰ ਹੈਂਡਲ ਕਰਨ ਤਾਂ ਜੋ ਦੁਬਾਰਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਔਰ ਹਰ ਬੰਦਾ ਇਹਦੇ ਕੰਮ ਕਰਨ ਤੋਂ ਡਰੇ